ਇਹ ਕਹਾਣੀ ਹੈ ਉਸ ਪੰਜਾਬੀ ਸ਼ੇਰ ਦੀ, ਜਿਸ ਦਾ ਇੱਕ ਥੱਪੜ ਬਣ ਗਿਆ ਦੁਨੀਆ ਦਾ ਸਭ ਤੋਂ ਵੱਡਾ ਹਥਿਆਰ। ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਉਸ ਪੰਜਾਬੀ ਸ਼ੇਰ ਦੀ ਜਿਸ ਨੇ ਥੱਪੜ ਨਾਲ ਇਤਿਹਾਸ ਲਿਖ ਦਿੱਤਾ, ਜਿਸ ਦੀ ਗੂੰਜ ਸਿਰਫ ਪਿੰਡ ਤੱਕ ਨਹੀਂ, ਸਾਰੀ ਦੁਨੀਆ 'ਚ ਸੁਣਾਈ ਦਿੰਦੀ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਟਾਈਗਰ ਸਿੰਘ ਦੀ, ਅਜਿਹਾ ਨਾਂ ਜਿਹਦਾ ਇੱਕ ਥੱਪੜ ਹੀ ਕਾਫੀ ਸੀ ਦੁਨੀਆ ਹਿਲਾਉਣ ਲਈ। ਪੰਜਾਬ ਦਾ ਪੁੱਤਰ ਸ਼ੇਰ ਟਾਈਗਰ ਸਿੰਘ, ਜਿਸ ਨੇ ਵਰਲਡ ਸਲੈਪ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਵਿੱਚ ਇੰਡੀਆ ਦਾ ਝੰਡਾ ਉੱਚਾ ਕਰ ਦਿੱਤਾ। ਇਹ ਮੁਕਾਬਲਾ ਰੂਸ ਦੇ ਮਾਸਕੋ ਸ਼ਹਿਰ 'ਚ ਹੋਇਆ ਸੀ, ਜਿੱਥੇ ਦੁਨੀਆ ਭਰ ਦੇ ਸਭ ਤੋਂ ਤਗੜੇ ਸਲੈਪ ਫਾਈਟਰ ਇਕੱਠੇ ਹੋਏ ਸਨ। ਇੱਕ ਪਾਸੇ ਰੂਸ ਦਾ ਜਾਇੰਟ ਫਾਈਟਰ ਤੇ ਦੂਜੇ ਪਾਸੇ ਇੰਡੀਆ ਦਾ ਸ਼ੇਰ ਟਾਈਗਰ ਸਿੰਘ। ਸਟੇਡੀਅਮ ਵਿੱਚ ਹਜ਼ਾਰਾਂ ਲੋਕ ਖੜੇ ਹੋਏ ਸਨ। ਹਰ ਬੰਦੇ ਦੀ ਨਿਗਾਹ ਟਾਈਗਰ ਤੇ ਸੀ। ਸਾਰੇ ਕਹਿ ਰਹੇ ਸਨ, ਕੀ ਇਹ ਪੰਜਾਬੀ ਸ਼ੇਰ ਇਹ ਯੁੱਧ ਜਿੱਤ ਸਕੇਗਾ? ਰੈਫਰੀ ਨੇ ਕਾਊਂਟ ਕੀਤਾ ਅਤੇ ਬਸ ਉਸੇ ਵੇਲੇ ਟਾਈਗਰ ਸਿੰਘ ਦਾ ਥੱਪੜ ਅਜਿਹਾ ਲੱਗਿਆ ਜਿਵੇਂ ਬਿਜਲੀ ਡਿੱਗ ਪਈ ਹੋਵੇ। ਉਹਦਾ ਵਿਰੋਧੀ ਦੋ ਮਿੰਟ ਤੱਕ ਖੜਾ ਹੀ ਨਹੀਂ ਹੋ ਸਕਿਆ। ਡਾਕਟਰ ਦੌੜੇ, ਕਰਾਊਡ 'ਚ ਚੀਕਾਂ ਤੇ ਸਾਰੇ ਮੀਡੀਆ ਕੈਮਰੇ ਟਾਈਗਰ ਸਿੰਘ ਤੇ ਫੋਕਸ ਹੋ ਗਏ। ਟਾਈਗਰ ਸਿੰਘ ਨੇ ਮੰਚ ਤੇ ਖੜੇ ਹੋ ਕੇ ਕਿਹਾ, "ਇਹ ਜਿੱਤ ਸਿਰਫ ਮੇਰੀ ਨਹੀਂ, ਇਹ ਮੇਰੇ ਦੇਸ਼ ਦੀ ਜਿੱਤ ਹੈ।" ਉਹਦੇ ਮਾਪਿਆਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਸਨ। ਭਾਰਤ ਦਾ ਝੰਡਾ ਉੱਚਾ ਹੋ ਰਿਹਾ ਸੀ ਤੇ ਲੋਕ ਕਹਿ ਰਹੇ ਸਨ, ਅਸਲੀ ਸਲੈਪ ਕਿੰਗ ਆ ਗਿਆ, ਟਾਈਗਰ ਸਿੰਘ। ਅੱਜ ਟਾਈਗਰ ਸਿੰਘ ਸਿਰਫ ਇੱਕ ਚੈਂਪੀਅਨ ਨਹੀਂ, ਇੱਕ ਪ੍ਰੇਰਣਾ ਬਣ ਗਿਆ ਹੈ ਹਰ ਨੌਜਵਾਨ ਲਈ, ਜੋ ਕਹਿੰਦਾ ਹੈ ਜੇ ਜਜ਼ਬਾ ਹੋਵੇ ਤਾਂ ਇੱਕ ਥੱਪੜ ਹੀ ਇਤਿਹਾਸ ਲਿਖ ਸਕਦਾ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਰੋ ਤੇ ਹੋਰ ਵਧੀਆ ਵੀਡੀਓ ਲਈ ਸਾਡਾ YouTube channel viral Punjabi updates ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।